ਛੱਬੀ ਲੱਖ ਦੀ ਲੁੱਟ ਨੂੰ ਦਿੱਤਾ ਗਿਆ ਸੀ ਅੰਜਾਮ।
ਤੇ ਸਾਨੂੰ ਉੱਥੇ ਪਤਾ ਲੱਗਿਆ ਐਂ ਕਰਕੇ ਅਲਮਾਰੀ ਨੂੰ ਤੋੜ ਕੇ, ਤੋੜ ਭੱਜ ਕਰਕੇ ਤੇ ਪੈਸੇ ਦੀ ਖੋਹ ਪਾਈ ਲੈ ਕੇ ਗਏ ਆ, ਜਿਹਦੇ ਵਿੱਚ ਛੱਬੀ ਲੱਖ ਰੁਪਇਆ ਇੱਕ ਅਲਮਾਰੀ ਦੇ ਵਿੱਚ ਪਿਆ ਸੀਗਾ।
ਇੱਕ ਲੁੱਟ ਕਰਕੇ ਹੀ ਹੋ ਗਏ ਸੀ ਲੁਟੇਰੇ ਮਾਲੋ ਮਾਲ, ਪਰ ਉਹਨਾਂ ਨੂੰ ਨਹੀਂ ਸੀ ਪਤਾ ਕਿ ਪੁਲਿਸ ਵੱਲੋਂ ਇੰਨੀ ਛੇਤੀ ਕਰ ਲਏ ਜਾਣਗੇ ਕਾਬੂ।
ਕਿ ਜਿਹੜੀ ਲੁੱਟ ਦੀ ਅਮਾਉਂਟ ਸੀ, ਉਹ ਤਕਰੀਬਨ ਸਾਰੀ ਅਮਾਉਂਟ ਹੈ ਜੀ, ਉਹ ਕੱਲ੍ਹ ਹੀ ਰਿਕਵਰ ਕਰ ਦਿੱਤੀ ਗਈ। ਕੁਝ ਘੰਟਿਆਂ ਦੇ ਵਿੱਚ ਹੀ ਇਹ ਜਿਹੜਾ ਪੂਰਾ ਕੇਸ ਹੈ, ਇਹ ਟਰੇਸ ਕਰ ਦਿੱਤਾ ਗਿਆ।
ਜੀ ਹਾਂ, ਦੱਸ ਦਈਏ ਕਿ ਫ਼ਤਹਿਗੜ੍ਹ ਸਾਹਿਬ ਦੇ ਵਿੱਚ ਕੁਝ ਦਿਨ ਪਹਿਲਾਂ ਲੁਟੇਰਿਆਂ ਦੇ ਵੱਲੋਂ ਇੱਕ ਵੱਡੀ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ ਸੀ, ਜਿਸ ਦੇ ਵਿੱਚ ਕਰੀਬ ਛੱਬੀ ਲੱਖ ਰੁਪਏ ਦੀ ਲੁੱਟ ਹੋਈ ਸੀ। ਜੀ ਹਾਂ, ਦੱਸ ਦਈਏ ਕਿ ਅੱਜ ਪੁਲਿਸ ਦੇ ਵੱਲੋਂ ਉਹਨਾਂ ਨੂੰ ਕਾਬੂ ਕਰ ਲਿਆ ਗਿਆ ਤੇ ਉਹਨਾਂ ਦੇ ਕੋਲੋਂ ਵੀਹ ਲੱਖ ਰੁਪਏ ਦੀ ਨਕਦ ਰਾਸ਼ੀ ਵੀ ਬਰਾਮਦ ਕੀਤੀ ਗਈ ਹੈ। ਇਹ ਸਾਰੀ ਜਾਣਕਾਰੀ ਸਾਂਝੀ ਕੀਤੀ ਗਈ ਹੈ ਫ਼ਤਹਿਗੜ੍ਹ ਸਾਹਿਬ ਦੇ ਜ਼ਿਲ੍ਹਾ ਪੁਲਿਸ ਮੁਖੀ ਡਾਕਟਰ ਰਵਜੋਤ ਕੌਰ ਗਰੇਵਾਲ ਦੇ ਵੱਲੋਂ, ਜਿਨ੍ਹਾਂ ਨੇ ਦੱਸਿਆ ਕਿ ਜਾਂਚ ਦੌਰਾਨ ਪੁਲਿਸ ਵੱਲੋਂ ਤਿੰਨ ਬੰਦੇ ਰਾਉਂਡ ਅਪ ਕੀਤੇ ਗਏ ਸੀ, ਜਿਨ੍ਹਾਂ ਨੇ ਪੁੱਛਗਿੱਛ ਦੌਰਾਨ ਦੱਸਿਆ ਕਿ ਚੋਰੀ ਕੀਤੇ ਪੈਸੇ ਬੱਸੀ ਪਠਾਣਾ ਦੀ ਇੱਕ ਫੈਕਟਰੀ ਦੇ ਵਿੱਚ ਰੱਖੇ ਹੋਏ ਨੇ ਤੇ ਜਿਸ ਨੂੰ ਹੁਣ ਪੁਲਿਸ ਦੇ ਵੱਲੋਂ ਬਰਾਮਦ ਕਰ ਲਿਆ ਗਿਆ।
ਕੱਲ੍ਹ ਦੀ ਵਾਰਦਾਤ ਹੈ ਜੀ ਇਹ ਮੰਡੀ ਗੋਬਿੰਦਗੜ੍ਹ ਦੀ ਕਿ ਜਿਹੜੀ ਦੀਪ ਸਟੀਲ ਇੰਡਸਟਰੀ ਨਾਮ ਦੀ ਇੱਥੇ ਫਰਮ ਹੈ, ਉੱਥੇ ਸਾਨੂੰ ਤਕਰੀਬਨ ਤਿੰਨ ਵਜੇ ਦੁਪਹਿਰੇ ਰਿਪੋਰਟ ਹੋਇਆ ਸੀਗਾ ਕਿ ਇੱਥੇ ਅਣਪਛਾਤੇ ਵਿਅਕਤੀਆਂ ਨੇ ਆ ਕੇ ਇੱਥੇ ਆਰਮਡ ਅਟੈਕ ਕਰਕੇ ਪੱਚੀ ਲੱਖ ਦੀ ਜਿਹੜੀ ਹੈ ਲੁੱਟ ਤੇ ਡਕੈਤੀ ਨੂੰ ਅੰਜਾਮ ਦਿੱਤਾ ਸੀਗਾ। ਤੇ ਇਹ ਖਬਰ ਮਿਲਦੇ ਹੀ ਜਿਹੜੀ ਫ਼ਤਹਿਗੜ੍ਹ ਸਾਹਿਬ ਪੁਲਿਸ ਜਿਹਨੂੰ ਲੀਡ ਕਰ ਰਹੇ ਸੀ, ਪੁਲਿਸ ਪਾਰਟੀ ਜਿਹਨੂੰ ਲੀਡ ਕਰ ਰਹੇ ਸੀ ਐਸ ਪੀ ਡੀ ਰਾਕੇਸ਼ ਯਾਦਵ ਜੀ, ਤੇ ਨਾਲ ਡੀ ਐਸ ਪੀ ਸਾਹਿਬਾਨ, ਸੀ ਆਈ ਏ ਦੀ ਪਾਰਟੀ ਤੇ ਜਿਹੜੇ ਸਾਡੇ ਹੋਰ ਇੰਸਪੈਕਟਰਸ ਨੇ, ਉਹ ਸਾਰੇ ਮੌਕੇ ਤੇ ਪਹੁੰਚੇ। ਸਭ ਤੋਂ ਪਹਿਲਾਂ ਜਿਹੜਾ ਹੈਗਾ ਪੂਰਾ ਸ਼ਹਿਰ ਸੀਲ ਕੀਤਾ ਗਿਆ। ਦੂਜੇ ਅਸੀਂ ਜਿਹੜਾ ਉੱਥੇ ਮੌਕੇ ਤੇ ਜਿੰਨੇ ਵੀ ਸਾਨੂੰ ਉੱਥੇ ਸਾਰਿਆਂ ਤੋਂ ਪੁੱਛਗਿੱਛ ਸ਼ੁਰੂ ਕੀਤੀ ਜੀ। ਸਭ ਤੋਂ ਪਹਿਲਾਂ ਸਾਨੂੰ ਜੋ ਲੀਡ ਮਿਲੀ ਜੀ, ਜਿਹੜਾ ਵਿਸ਼ਾਲ ਮੜਕਨ ਨਾਮ ਦਾ ਇਹਨਾਂ ਦਾ ਇੰਪਲੋਈ ਸੀਗਾ, ਉਹਨੂੰ ਅਸੀਂ ਅਰੈਸਟ ਕੀਤਾ। ਉਹੀ ਇਸ ਪੂਰੀ ਵਾਰਦਾਤ ਦਾ ਮਾਸਟਰਮਾਈਂਡ ਸੀ। ਵਿਸ਼ਾਲ ਮੜਕਨ ਬਸੀ ਪਠਾਣਾ ਦਾ ਰਹਿਣ ਵਾਲਾ ਹੈ। ਇਹ ਇਹਨਾਂ ਦੇ ਕੋਲ ਇਸ ਫਰਮ ਦੇ ਵਿੱਚ ਪਿਛਲੇ ਡੇਢ ਸਾਲ ਤੋਂ ਕੰਮ ਕਰ ਰਿਹਾ ਸੀਗਾ ਅਤੇ ਇਹ ਜੋ ਹੈ ਵਿਸ਼ਾਲ ਮੜਕਨ, ਇਹ ਤਕਰੀਬਨ ਪਿਛਲੇ ਇੱਕ ਹਫ਼ਤੇ ਤੋਂ ਇਹ ਪਲੈਨਿੰਗ ਕਰ ਰਿਹਾ ਸੀਗਾ ਆਪਣੇ ਐਸੋਸੀਏਟਸ ਦੇ ਨਾਲ ਕਿ ਅਸੀਂ ਇਹ ਜਿਹੜੀ ਹੈ ਲੁੱਟ ਨੂੰ ਅੰਜਾਮ ਦੇਣਾ ਹੈ। ਜਦੋਂ ਇਹਨੂੰ ਅਰੈਸਟ ਕੀਤਾ ਜੀ ਤਾਂ ਸਾਨੂੰ ਜਿਹੜੇ ਬਾਕੀ ਦੇ ਇਹਦੇ ਐਸੋਸੀਏਟਸ ਨੇ, ਉਹਨਾਂ ਦੇ ਬਾਰੇ ਜਾਣਕਾਰੀ ਮਿਲੀ। ਪੁਲਿਸ ਨੇ ਬਹੁਤ ਸੂਝ-ਬੂਝ ਨਾਲ ਕੰਮ ਕਰਦੇ ਹੋਏ ਜਿਹੜੇ ਇਹਦੇ ਬਾਕੀ ਐਸੋਸੀਏਟ ਸੀਗੇ, ਜਿਹਤੇ ਸਭ ਤੋਂ ਪਹਿਲਾਂ ਸੀਗਾ ਜਸਵੰਤ ਸਿੰਘ ਜੱਸਾ, ਜੋ ਕਿ ਸਰਾਫਾ ਬਾਜ਼ਾਰ ਬਸੀ ਪਠਾਣਾ ਦਾ ਰਹਿਣ ਵਾਲਾ ਸੀ, ਉਹਨੂੰ ਅਰੈਸਟ ਕੀਤਾ। ਨਾਲ ਹੀ ਇਹਦੇ ਜਿਹੜੇ ਹੋਰ ਦੋ ਐਸੋਸੀਏਟ ਸੀਗੇ, ਗੌਰਵ ਥਾਪਰ ਅਤੇ ਤੁਸ਼ਾਰ, ਉਸ ਨੂੰ ਵੀ ਬਸੀ ਪਠਾਣਾ ਤੋਂ ਅਰੈਸਟ ਕੀਤਾ ਗਿਆ। ਜਦੋਂ ਜਸਵੰਤ ਜੱਸੇ ਨੂੰ ਪੁਲਿਸ ਫਰਦ ਇੰਕਸ਼ਾਫ ਰਾਹੀਂ ਸਤਾਈ ਐਵੀਡੈਂਸ ਐਕਟ ਰਾਹੀਂ ਰਿਕਵਰੀ ਕਰਾਉਣ, ਉਹਨੇ ਪੁਲਿਸ ਨੂੰ ਇਹ ਡਿਸਕਲੋਜ਼ ਕੀਤਾ ਸੀਗਾ ਕਿ ਮੇਰੇ ਕੋਲ ਜਿਹੜੀ ਬਲੈਰੋ ਗੱਡੀ ਹੈ, ਉਹਦੇ ਵਿੱਚ ਕੁਝ ਕੈਸ਼ ਅਤੇ ਉਹ ਜਿਹੜੀ ਚੋਰੀ ਦੀ ਅਮਾਉਂਟ ਹੈ ਉਹਦੇ ਵਿੱਚ ਪਈ ਹੈ। ਜਦੋਂ ਆਈਟੀਆਈ ਬਸੀ ਪਠਾਣਾ ਨੇੜੇ ਪੁਲਿਸ ਪਾਰਟੀ ਇਸ ਨੂੰ ਲੈ ਕੇ ਪਹੁੰਚੀ ਤਾਂ ਉੱਥੇ ਇਹਨੇ ਅਨਪ੍ਰੋਵੋਕਡ ਤਰੀਕੇ ਨਾਲ ਪੁਲਿਸ ਪਾਰਟੀ ਨੂੰ ਚਕਮਾ ਦਿੰਦੇ ਹੋਏ ਪੁਲਿਸ ਪਾਰਟੀ ਤੇ ਅਨਪ੍ਰੋਵੋਕਡ ਫਾਇਰ ਕੀਤਾ, ਤਾਂ ਕਿ ਉਹਦਾ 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 ਮਨਸੂਬਾ ਇਹ ਸੀ ਕਿ ਫਾਇਰ ਕਰਕੇ ਉੱਥੋਂ ਮੌਕੇ ਤੋਂ ਫਰਾਰ ਹੋ ਜਾਏ, ਪਰ ਪੁਲਿਸ ਪਾਰਟੀ ਨੇ ਰਿਟੈਲੀਏਟਰੀ ਫਾਇਰ ਕਰਦੇ ਹੋਏ ਉਹਦਾ ਜਿਹੜਾ ਇਹ ਮਨਸੂਬਾ ਸੀਗਾ ਉਹਦੇ ਤੇ ਪਾਣੀ ਫੇਰਤਾ, ਉਸ ਨੂੰ ਮੌਕੇ ਤੋਂ ਅਰੈਸਟ ਕੀਤਾ। ਨਾਲ ਹੀ ਤੁਸੀਂ ਦੇਖ ਸਕਦੇ ਹੋ ਜਿਹੜਾ ਤਿੰਨ ਸੌ ਬਾਰਾਂ ਪੰਦਰਾਂ ਬੋਰ ਦਾ ਵੈਪਨ ਜਿਹੜਾ ਉਸਨੇ ਵਰਤਿਆ ਸੀ ਪੁਲਿਸ ਪਾਰਟੀ ਨੂੰ ਅਟੈਕ ਕਰਦੇ ਹੋਏ, ਉਹ ਵੀ ਰਿਕਵਰ ਕੀਤਾ ਹੈ। ਉਸ ਦੀ ਇਸ ਕਾਰਵਾਈ ਤੇ ਜਿਹੜਾ ਤਿੰਨ ਸੌ ਸੱਤ ਦਾ ਪਰਚਾ ਬਸੀ ਪਠਾਣਾ ਥਾਣੇ ਦੇ ਵਿੱਚ ਦਰਜ ਹੈ। ਮੈਂ ਤੁਹਾਨੂੰ ਸਾਰਿਆਂ ਨੂੰ ਦੱਸਣਾ ਚਾਹੂੰਗੀ ਜੀ ਕਿ ਜਿਹੜੀ ਲੁੱਟ ਦੀ ਅਮਾਉਂਟ ਸੀ, ਉਹ ਤਕਰੀਬਨ ਸਾਰੀ ਅਮਾਉਂਟ ਹੈ ਜੀ ਉਹ ਕੱਲ੍ਹ ਹੀ ਰਿਕਵਰ ਕਰ ਦਿੱਤੀ ਗਈ। ਕੁਝ ਘੰਟਿਆਂ ਦੇ ਵਿੱਚ ਹੀ ਇਹ ਜਿਹੜਾ ਪੂਰਾ ਕੇਸ ਹੈ ਇਹ ਟਰੇਸ ਕਰ ਦਿੱਤਾ ਗਿਆ। ਤੁਹਾਡੇ ਸਾਰਿਆਂ ਦੇ ਰਾਹੀਂ ਮੈਂ ਇੱਕ ਗੱਲ ਜ਼ਰੂਰ ਸੰਦੇਸ਼ ਦੇਣਾ ਚਾਹੂੰਗੀ ਕਿ ਪੂਰੀ ਇੰਡਸਟਰੀਅਲ ਐਸੋਸੀਏਸ਼ਨ ਅੱਜ ਇੱਥੇ ਸਾਡੇ ਕੋਲ ਮੌਜੂਦ ਹੈ, ਸਕ੍ਰੈਪ ਐਸੋਸੀਏਸ਼ਨ ਇੱਥੇ ਮੌਜੂਦ ਹੈ, ਕਿ ਮਾਨਯੋਗ ਸੀ ਐਮ ਸਾਹਿਬ ਪੰਜਾਬ ਅਤੇ ਮਾਨਯੋਗ ਡੀ ਜੀ ਪੀ ਸਾਹਿਬ ਪੰਜਾਬ ਦਾ ਜਿਹੜਾ ਬੜਾ ਕਲੀਅਰ ਦਿਸ਼ਾ ਨਿਰਦੇਸ਼ ਹੈ ਕਿ ਜਿਹੜਾ ਕੋਈ ਵੀ ਬੰਦਾ ਪੰਜਾਬ ਦੇ ਵਿੱਚ ਉਦਯੋਗ ਕਰਨ ਵਾਲਾ ਹੈ, ਕੋਈ ਇੰਡਸਟਰੀ ਕਰਨ ਵਾਲਾ ਹੈ, ਉਹ ਪੰਜਾਬ ਦੇ ਵਿੱਚ ਨਿਡਰ ਹੋ ਕੇ ਕੰਮ ਕਰੇ। ਪੰਜਾਬ ਸਰਕਾਰ ਅਤੇ ਪੰਜਾਬ ਪੁਲਿਸ ਹਰ ਵੇਲੇ ਉਹਨਾਂ ਦੇ ਨਾਲ ਹੈ ਤੇ ਕੋਈ ਵੀ ਜੇ ਕਿਸੇ ਦੇ ਵੀ ਕੋਈ ਲਾਅ ਐਂਡ ਆਰਡਰ ਤੇ ਤੇ ਕ੍ਰਾਈਮ ਤੇ ਕਿਸੇ ਤਰੀਕੇ ਦਾ ਕੋਈ ਕੰਪਰੋਮਾਈਜ਼ ਨਹੀਂ ਕੀਤਾ ਜਾਏਗਾ ਤੇ ਪੰਜਾਬ ਪੁਲਿਸ ਵੱਲੋਂ ਸਖਤ ਤੇ ਸਖਤ ਐਕਸ਼ਨ, ਸਖਤ ਤੋਂ ਸਖਤ ਐਕਸ਼ਨ ਜਿਹੜਾ ਹੈ, ਇਹ ਜਿਹੇ ਜਿਹੜੇ ਮਾੜੇ ਅਨਸਰ ਨੇ, ਜਿਹੜੇ ਹੁਲੀਗਨਿਜ਼ਮ ਦਾ, ਉਹਦੇ ਤੇ ਸਖਤ ਤੋਂ ਸਖਤ ਐਕਸ਼ਨ ਲਿੱਤਾ ਜਾਏਗਾ।
ਮੈਡਮ, ਕਿੰਨੀ ਅਮਾਉਂਟ ਰਿਕਵਰ ਕੀਤੀ ਹੈ ਜੀ ਹੁਣ ਤੱਕ?
ਉੱਨੀ ਲੱਖ ਦੀ ਅਮਾਉਂਟ ਹੈ ਜੀ।
ਟੋਟਲ ਕਿੰਨੀ ਸੀ ਜਿਹੜੀ ਉੱਥੋਂ ਲੁੱਟੀ ਗਈ ਹੁਣ?
ਜੋ ਰਿਪੋਰਟਡ ਅਮਾਉਂਟ ਸੀਗੀ ਉਹ ਪੱਚੀ ਲੱਖ ਸੀ, ਪਰ ਉਹ ਜਿਹੜੇ ਮਦਈ ਨੇ ਉਹ ਪ੍ਰੈਜ਼ੈਂਟ ਨੇ, ਉਹ ਦੁਬਾਰਾ ਇਸ ਨੂੰ ਪੂਰਾ ਵੈਰੀਫਾਈ ਕਰ ਰਹੇ ਕਿ ਕਿੰਨੀ ਅਮਾਉਂਟ ਸੀਗੀ।
ਜਿਹੜੇ
ਮੈਡਮ, ਟੋਟਲ ਟੋਟਲ ਕਿੰਨੇ ਅਕਿਊਜ਼ਡ ਅਰੈਸਟ ਕੀਤੇ ਗਏ ਨੇ ਤੇ ਮਾਸਟਰਮਾਈਂਡ ਕੌਣ ਹੈ ਤੇ ਇਹ ਕਿਵੇਂ ਸੰਪਰਕ 'ਚ ਹੈ?
ਚਾਰ ਅਕਿਊਜ਼ਡ, ਦੋ ਗੱਡੀਆਂ, ਇੱਕ ਵੈਪਨ ਤੇ ਉੱਨੀ ਲੱਖ ਦੀ ਕੈਸ਼ ਰਿਕਵਰੀ ਹੋਈ ਹੈ। ਤੇ ਇਹਦੇ ਵਿੱਚ ਕਿਉਂਕਿ ਮੈਟਰ ਹਜੇ ਜੇਰ ਤਫਤੀਸ਼ ਹੈ, ਅਸੀਂ ਇਹਨਾਂ ਦਾ ਮਾਨਯੋਗ ਅਦਾਲਤ ਦੇ ਵਿੱਚ ਇਹਨਾਂ ਨੂੰ ਪੇਸ਼ ਕਰਕੇ ਇਹਨਾਂ ਦਾ ਰਿਮਾਂਡ ਲਵਾਂਗੇ ਤੇ ਸਾਨੂੰ ਲੱਗਦਾ ਹੈ ਕਿ ਇਹਦੇ ਵਿੱਚ ਹੋਰ ਵੀ ਖੁਲਾਸੇ ਹੋਣ ਦੀ ਉਮੀਦ ਹੈ।
ਇਹਦੀ ਕ੍ਰਿਮੀਨਲ ਬੈਕਗ੍ਰਾਉਂਡ ਹੈ ਇਹਨਾਂ ਦੀ ਸਾਰਿਆਂ ਦੀ ਜੀ ਕੋਈ?
ਇਹ ਜੀ ਕਿਨਾ ਇਹਨਾਂ ਦੇ ਕੋਈ ਕ੍ਰਿਮੀਨਲ ਬੈਕਗ੍ਰਾਉਂਡ ਨਹੀਂ ਹੈ। ਉਹੀ ਗੱਲ ਬੜੀ ਹੈਰਾਨੀਜਨਕ ਹੈ ਕਿ ਬਿਨਾਂ ਕਿਸੇ ਕ੍ਰਿਮੀਨਲ ਬੈਕਗ੍ਰਾਉਂਡ ਤੋਂ ਇਹਨਾਂ ਨੇ ਇੰਨੀ ਸੰਗੀਨ ਵਾਰਦਾਤ ਨੂੰ ਅੰਜਾਮ ਦੇਣ ਦੀ ਕੋਸ਼ਿਸ਼ ਕੀਤੀ।
ਵੈਪਨ ਕਿੱਥੋਂ ਲੈ ਕੇ ਆਇਆ ਸੀ, ਇਹ ਤਾਂ ਪਤਾ ਲੱਗਿਆ?
ਇਹ ਮੈਟਰ ਆਫ ਇਨਵੈਸਟੀਗੇਸ਼ਨ ਹੈ ਜੀ। ਇਹਨੂੰ ਅਸੀਂ ਜਿਹੜਾ ਦੌਰਾਨੇ ਤਫਤੀਸ਼ ਇਸ ਪੂਰੀ ਚੀਜ਼ ਨੂੰ ਇਹਦਾ ਬੈਕਵਰਡ ਲਿੰਕ ਹੈ ਜਿਹੜਾ ਪੂਰਾ ਇਸਟੈਬਲਿਸ਼ ਕਰਾਂਗੇ।
ਇਹਦੀ ਜਿਹੜਾ ਮੇਨ ਅਕਿਊਜ਼ਡ ਹੈ, ਇਹਦੀ ਕੁਝ ਫੈਮਿਲੀ ਡਿਟੇਲ ਹੈ, ਮੈਰਿਡ ਹੈ ਜਾਂ ਅਨਮੈਰਿਡ ਹੈ, ਕਿਵੇਂ ਹੈ ਜੀ ਬੰਦਾ?
ਇਹ ਚੌਂਤੀ ਸਾਲ ਦਾ ਬੰਦਾ ਹੈ ਜੀ ਤੇ ਇਹਦਾ ਇਹਨਾਂ ਦਾ EMPLOYEE ਹੀ ਸੀਗਾ ਤੇ ਉਹ ਜੋ ਇੱਥੇ ਤਕਰੀਬਨ ਡੇਢ ਸਾਲ ਤੋਂ ਉਹਨਾਂ ਦੇ ਨਾਲ ਕੰਮ ਕਰ ਰਿਹਾ ਸੀ।
ਹਾਂਜੀ, EMPLOYEE ਸੀ।
ਜਿੱਦਾਂ ਹੁੰਦਾ ਹੈ ਕਿ ਸਾਰੀ ਚੀਜ਼ ਦਾ ਇਹਨੂੰ ਪਤਾ ਸੀਗਾ। ਜੋ ਖਾਸ ਗੱਲ ਹੈ ਜੀ, ਮੈਂ ਤੁਹਾਨੂੰ ਦੱਸਣਾ ਚਾਹੂੰਗੀ ਕਿ ਕਿ ਇਹਨਾਂ ਦਾ ਜਿਹੜਾ ਮਿਸਟਰ ਬਾਂਸਲ ਵੀ ਇੱਥੇ ਮੌਜੂਦ ਨੇ, ਇਹਨਾਂ ਦੀ ਫੈਮਿਲੀ ਦਾ ਇੱਕ ਭੋਗ ਸੀਗਾ ਤੇ ਉਹਨਾਂ ਨੂੰ ਪਤਾ ਸੀ ਕਿ ਇਹ ਇੱਥੇ ਮੌਜੂਦ ਨਹੀਂ ਹੋਣਗੇ, ਤੇ ਇਹਨਾਂ ਨੇ ਖਾਸ ਤੌਰ ਤੇ ਇਸ ਚੀਜ਼ ਦੇ ਆਸ-ਪਾਸ ਹੀ ਇਹ ਪਲੈਨਿੰਗ ਕੀਤੀ ਸੀ।
ਜਿਹੜਾ ਹਰਿਆਣਾ ਨਾਲ ਇਹਨਾਂ ਦਾ ਕੋਈ ਤਾਰ ਜੁੜਦਾ ਜੀ, ਉਹਦਾ ਕੀ ਮੈਟਰ ਹੈ?
ਇਹ ਜੀ ਸਾਰਾ ਕੁਝ ਮੈਟਰ ਆਫ ਇਨਵੈਸਟੀਗੇਸ਼ਨ ਹੈ।
ਜਿਹੜੇ ਆਫੀਸਰਸ ਨੇ ਪਰਫਾਰਮ ਕੀਤਾ, ਉਹਨਾਂ ਨੂੰ ਵੀ ਕੋਈ ਰਿਵਾਰਡ ਵਾਸਤੇ ਰეკਮੈਂਡ ਕੀਤਾ ਜਾਊਗਾ?
ਜੀ ਬਿਲਕੁਲ ਬਿਲਕੁਲ ਰეკਮੈਂਡ ਕੀਤਾ ਜਾਏਗਾ ਜੀ। ਇਹਨਾਂ ਨੇ ਆਪਣੀ ਜਾਨ ਦੀ ਪਰਵਾਹ ਕਰੇ ਬਿਨਾਂ ਬਹੁਤ ਬਹਾਦਰੀ ਦਾ ਨਮੂਨਾ ਪੇਸ਼ ਕੀਤਾ ਹੈ। ਸਾਰੀ ਜਿਹੜੀ ਕੈਸ਼ ਰਿਕਵਰ ਕੀਤੀ ਹੈ ਅਤੇ ਸਾਰੇ ਅਕਿਊਜ਼ਡ ਅਰੈਸਟ ਕੀਤੇ ਨੇ ਜੀ, ਬਿਲਕੁਲ ਕੀਤਾ ਜਾਏਗਾ।
ਸਾਡਾ ਜਿਹੜਾ ਸਾਨੂੰ ਪਤਾ ਲੱਗਿਆ ਉੱਨੀ ਤਰੀਕ ਨੂੰ ਸਾਡੀ ਮਾਤਾ ਜੀ ਦਾ ਭੋਗ ਸੀਗਾ ਤੇ ਸਾਨੂੰ ਪਤਾ ਲੱਗਿਆ ਤੁਹਾਡੇ ਗੋਦਾਮ ਵਿੱਚ ਚੋਰੀ ਹੋ ਗਈ ਹੈ ਇਹ ਚੀਜ਼ ਦੀ ਲੈ ਕੇ, ਤੇ ਸਾਨੂੰ ਅਸੀਂ ਉੱਥੋਂ ਬੰਦਿਆਂ ਨੂੰ ਸਾਰਿਆਂ ਨੂੰ ਆਪਣਾ ਆਪਣਾ ਭੇਜਿਆ ਤੇ ਉੱਥੇ ਜਾ ਕੇ ਮੌਕੇ 'ਤੇ ਦੇਖੋ ਕੀ ਹੋਇਆ, ਤੇ ਸਾਨੂੰ ਉੱਥੇ ਪਤਾ ਲੱਗਿਆ ਐਂ ਕਰਕੇ ਅਲਮਾਰੀ ਨੂੰ ਤੋੜ ਕੇ ਤੋੜ ਭੱਜ ਕਰਕੇ ਤੇ ਪੈਸੇ ਦੀ ਖੋਹ ਪਾਈ ਲੈ ਕੇ ਗਏ ਆ, ਕਿ ਇਹਦੇ ਵਿੱਚ ਛੱਬੀ ਲੱਖ ਰੁਪਇਆ ਇੱਕ ਅਲਮਾਰੀ ਦੇ ਵਿੱਚ ਪਿਆ ਸੀਗਾ।
ਪਹਿਲਾਂ ਸਾਨੂੰ ਇਹੀ ਪਤਾ ਲੱਗਾ।
ਤੇ ਚ- ਪਤਾ ਸਾਨੂੰ ਤੋਂ ਪਹਿਲਾਂ ਸਾਨੂੰ ਇਹੀ ਪਤਾ ਲੱਗਿਆ ਸੀ ਛੱਬੀ ਲੱਖ ਰੁਪਏ ਪਿਆ ਹੈ ਅਲਮਾਰੀ ਦੇ ਵਿੱਚ। ਤੇ ਸਾਨੂੰ ਦੂਜਾ ਦਰਾਜ ਦੇਖਿਆ ਕਿ ਇਹਦੇ ਵਿੱਚ ਸਾਡੇ ਅ, ਹੋਰ ਪਰਚੂਨ ਕੈਸ਼ ਪਿਆ ਹੁੰਦਾ, ਉਸ 'ਚ ਚਾਰ ਕੁ ਲੱਖ ਰੁਪਏ ਸਾਨੂੰ ਉਹਦੇ ਵਿੱਚ ਪਿਆ ਸੀਗਾ, ਤੇ ਉਹ ਵੀ ਦੇਖਿਆ, ਉਹ ਵੀ ਟੁੱਟਿਆ ਪਿਆ ਸੀਗਾ। ਇਹ ਚੀਜ਼ਾਂ ਸਾਨੂੰ ਮੌਕੇ 'ਤੇ ਸਾਨੂੰ ਪਤਾ ਲੱਗਿਆ। ਮੌਕੇ 'ਤੇ ਇਹਨਾਂ ਦੀ ਸਾਡੀ ਟੋਟਲ ਤੀਹ ਕੁ ਲੱਖ ਰੁਪਏ ਦੇ ਆਸ-ਪਾਸ ਸੀਗਾ ਇਹ। ਤੇ ਕਿਹਦੇ ਵਿੱਚ ਸਾਨੂੰ ਮੌਕੇ 'ਤੇ ਐਸ ਐਸ ਓ ਸਾਹਿਬ ਨੂੰ ਮੌਕੇ 'ਤੇ ਅਸੀਂ ਦੱਸਿਆ ਕਿ ਆਹ ਗੱਲ ਹੋ ਗਈ। ਬਾਕੀ ਇਹਨਾਂ ਦੀ ਸਾਰੀਆਂ ਟੀਮਾਂ ਸਾਡੇ ਮੌਕੇ 'ਤੇ ਪਹੁੰਚੀਆਂ ਇਹ, ਤੇ ਐਸ ਪੀ ਡੀ ਮੌਕੇ 'ਤੇ ਆਏ ਤੇ ਇਹਨਾਂ ਨੇ ਸਾਰਿਆਂ ਨੂੰ ਸਾਨੂੰ ਭਰੋਸਾ ਦਵਾਇਆ, ਇਹ ਤੁਹਾਡਾ ਕੈਸ਼ ਹੈ, ਇਹ ਫੁੱਲ ਵੀ ਫੈਲਣ ਤੁਹਾਨੂੰ ਅਸੀਂ ਰਿਕਵਰੀ ਕਰਕੇ ਦੇਵਾਂਗੇ।
ਲੱਖ ਰੁਪਇਆ ਕੈਸ਼ ਸੀ ਜੀ।
ਕੁਛ ਇਹਨਾਂ ਨੇ ਹੁਣ ਕੜੀ ਮੈਂਸ਼ਨ ਕੀਤੀ ਹੈ, ਉਹ ਉੱਨੀ ਕੁ ਲੱਖ ਰੁਪਏ ਦੀ ਇਹਨਾਂ ਨੇ ਮੈਂਸ਼ਨ ਕੀਤੀ ਹੈ, ਉੱਨੀ ਕੁ ਲੱਖ ਰੁਪਏ ਅਸੀਂ ਕੀਤਾ ਹੈ। ਬਾਕੀ ਕੜੀ ਬਾਕੀ ਪੈਸਾ ਉਹ ਅੰਡਰ ਹੈਗਾ ਹੈ, ਉਹ ਕਹਿੰਦੇ ਅਸੀਂ ਕਰਕੇ ਦੇਵਾਂਗੇ।
ਲੁੱਟ ਦੀ ਵਾਰਦਾਤ
ਨਹੀਂ ਸਰ, ਛੱਬੀ ਲੱਖ ਰੁਪਏ ਇੱਕ ਸੀਗਾ, ਚਾਰ ਲੱਖ ਰੁਪਈਆ ਦੂਜੇ ਦਰਾਜ ਦੇ ਵਿੱਚ ਪਿਆ ਸੀਗਾ।
ਬਾਅਦ।
ਉਹ ਸਾਨੂੰ ਇਹਨਾਂ ਦੀ ਉਮੀਦ ਆ ਪੂਰੀ ਚੀਜ਼ ਦੀ ਲੈ ਕੇ, ਤੇ ਇਹ ਸਾਨੂੰ ਪੈਸਾ ਕਿਹੜਾ ਹੰਡਰਡ ਪਰਸੈਂਟ ਸਾਨੂੰ ਰਿਕਵਰੀ ਕਰਕੇ ਦੇਣਗੇ ਇਹ।